ਬਹੁਤ ਹੀ ਟੇਸਟੀ ਤੇ ਸੌਫਟ ਲੱਛੇਦਾਰ ਬਰਫੀ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਿਨਾਂ ਮਾਵੇ ਤੋਂ ਬਣਾ ਕੇ ਤਿਆਰ ਕਰਾਂਗੇ। ਚਲੋ ਫਿਰ ਬਣਾਉਂਦੇ ਹਾਂ ਲੱਛੇਦਾਰ ਬਰਫੀ। ਹੈਲੋ ਐਵਰੀਵਨ, ਤੁਹਾਡਾ ਸਭ ਦਾ ਸਵਾਗਤ ਹੈ ਮਨਪ੍ਰੀਤ ਕਿਚਨ 'ਚ। ਮੈਂ ਆ ਗਈ ਸੀ ਕਿਚਨ 'ਚ ਘੀਆ ਲੈ ਕੇ। ਅੱਜ ਅਸੀਂ ਬਣਾਵਾਂਗੇ ਘੀਏ ਦੀ ਲੱਛੇਦਾਰ ਬਰਫੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਚਲੋ ਫਿਰ ਬਣਾਉਂਦੇ ਹਾਂ ਲੱਛੇਦਾਰ ਬਰਫੀ। ਉਹਦੇ ਲਈ ਸਾਨੂੰ ਚਾਹੀਦਾ ਘੀਆ। ਇੱਥੇ ਮੈਂ ਫਰੈਸ਼ ਘੀਏ ਦਾ ਇਸਤੇਮਾਲ ਕਰਨਾ ਤੇ ਇੱਥੇ ਮੈਂ ਸੱਤ ਸੌ ਗ੍ਰਾਮ ਲਿਆ ਘੀਆ। ਘੀਏ ਨੂੰ ਸਭ ਤੋਂ ਪਹਿਲਾਂ ਅਸੀਂ ਪੀਲ ਕਰ ਲਵਾਂਗੇ। ਪੀਲ ਕਰਕੇ ਘੀਏ ਨੂੰ ਹੁਣ ਅਸੀਂ ਇੱਕ ਵਾਰ ਧੋ ਲਵਾਂਗੇ ਸਾਬੁਤ ਘੀਏ ਨੂੰ। ਘੀਏ ਨੂੰ ਮੈਂ ਧੋ ਲਿਆ ਸੀਗਾ। ਧੋਣ ਤੋਂ ਬਾਅਦ ਘੀਏ ਨੂੰ ਦੋਨੋਂ ਸਾਈਡਾਂ ਥੋੜ੍ਹਾ ਥੋੜ੍ਹਾ ਘੀਆ ਕੱਟ ਦੇਵਾਂਗੇ ਤੇ ਘੀਏ ਨੂੰ ਹੀ ਛੋਟੇ ਛੋਟੇ ਟੁਕੜਿਆਂ ਵਿੱਚ ਕੱਟ ਲਵਾਂਗੇ, ਕਿਉਂਕਿ ਘੀਏ ਨੂੰ ਅਸੀਂ ਕਰਨਾ ਕੱਦੂਕਸ। ਤੇ ਘੀਏ ਨੂੰ ਅਸੀਂ ਛੋਟੇ ਟੁਕੜਿਆਂ ਵਿੱਚ ਇਸ ਲਈ ਕੱਟ ਰਹੇ ਹਾਂ ਕਿ ਘੀਏ ਨੂੰ ਕੱਦੂਕਸ ਕਰਨ ਵਿੱਚ ਸਾਨੂੰ ਆਸਾਨੀ ਹੋ ਜਾਏਗੀ। ਤੇ ਘੀਏ ਦੇ ਅੰਦਰ ਜੋ ਬੀਜ ਨੇ ਨਾ, ਇਹਨੂੰ ਅਸੀਂ ਕੱਢ ਦੇਵਾਂਗੇ। ਇਹਨੂੰ ਹੀ ਬਰਫੀ ਦੇ ਵਿੱਚ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ। ਬੀਜ ਨੂੰ ਹੀ ਨਿਕਾਲ ਕੇ ਸਾਈਡ ਤੇ ਰੱਖ ਦੇਵਾਂਗੇ। ਬੀਜ ਦੇ ਤੁਸੀਂ ਕੁਛ ਵੀ ਸਬਜ਼ੀ ਵਗੈਰਾ, ਦਾਲ ਦੂਲ ਵਿੱਚ ਪਾ ਸਕਦੇ ਹੋ। ਤੇ ਅਸੀਂ ਸਾਰੇ ਘੀਏ ਦੇ ਬੀਜ ਕੱਢ ਦਿੱਤੇ ਸੀ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਘੀਏ ਨੂੰ ਕਰਨਾ ਕੱਦੂਕਸ ਤੇ ਅਸੀਂ ਮੋਟੀ ਸਾਈਡ ਤੋਂ ਕਰਾਂਗੇ ਕੱਦੂਕਸ, ਤਾਂ ਕਿ ਲੱਛੇ ਵਾਲੀ ਬਰਫੀ ਬਣਾ ਕੇ ਤਿਆਰ ਕਰਨੀ ਹੈ। ਸਾਨੂੰ ਲੱਛੇ ਚਾਹੀਦੇ ਨੇ ਤੇ ਤੁਸੀਂ ਚਾਹੋ ਤੇ ਘੀਏ ਨੂੰ ਤੁਸੀਂ ਬਾਰੀਕ ਕੱਟ ਕੇ ਵੀ ਬਰਫੀ ਬਣਾ ਸਕਦੇ ਹੋ, ਪਰ ਅਸੀਂ ਬਣਾਉਣੀ ਲੱਛੇ ਵਾਲੀ ਬਰਫੀ, ਇਸ ਲਈ ਹੀ ਘੀਏ ਨੂੰ ਕੱਦੂਕਸ ਕਰ ਰਹੇ ਹਾਂ। ਮੈਂ ਸਾਰੇ ਘੀਏ ਨੂੰ ਕੱਦੂਕਸ ਕਰ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ। ਇਹਦੇ ਬਹੁਤ ਹੀ ਵਧੀਆ ਲੱਛੇ ਬਣ ਕੇ ਤਿਆਰ ਹੋਏ ਨੇ। ਹੁਣ ਅਸੀਂ ਘੀਏ 'ਚ ਜੋ ਪਾਣੀ ਹੈ, ਸਾਰਾ ਪਾਣੀ ਅਸੀਂ ਕੱਢ ਦੇਵਾਂਗੇ। ਦੋਨਾਂ ਹੱਥਾਂ ਵਿੱਚ ਥੋੜ੍ਹਾ ਥੋੜ੍ਹਾ ਘੀਆ ਲੈ ਕੇ ਦਬਾਉਂਦੇ ਇਹਦਾ ਹੀ ਸਾਰਾ ਐਕਸਟਰਾ ਪਾਣੀ ਕੱਢ ਦੇਣਾ। ਘੀਏ ਵਿੱਚ ਬਿਲਕੁਲ ਹੀ ਪਾਣੀ ਨਹੀਂ ਰਹਿਣਾ ਚਾਹੀਦਾ। ਜੇਕਰ ਇਹ 'ਚ ਪਾਣੀ ਰਹਿ ਗਿਆ, ਫਿਰ ਸਾਨੂੰ ਜ਼ਿਆਦਾ ਗੈਸ ਸਾਡੀ ਲੱਗੇਗੀ ਔਰ ਸਾਨੂੰ ਟਾਈਮ ਵੀ ਬਹੁਤ ਜ਼ਿਆਦਾ ਲੱਗੇਗਾ ਬਰਫੀ ਬਣਾਉਣ ਲਈ। ਜੇ ਜੋ ਘੀਏ ਦਾ ਪਾਣੀ ਬਚ ਗਿਆ, ਇਹ ਤੁਸੀਂ ਪੀ ਵੀ ਸਕਦੇ ਹੋ ਅਤੇ ਕੋਈ ਦਾਲ ਸਬਜ਼ੀ 'ਚ ਪਾ ਕੇ ਇਸਤੇਮਾਲ ਕਰ ਸਕਦੇ ਹੋ। ਘੀਏ ਨੂੰ ਅਸੀਂ ਸਾਰਾ ਪਾਣੀ ਕੱਢ ਦਿੱਤਾ ਸੀ। ਹੁਣ ਅਸੀਂ ਗੈਸ 'ਤੇ ਰੱਖੀ ਕੜਾਹੀ। ਮੈਂ ਇੱਥੇ ਸਿਲ ਅਲਮੂਨੀਅਮ ਦੀ ਕੜਾਹੀ ਦਾ ਇਸਤੇਮਾਲ ਕਰ ਰਹੀ ਹਾਂ, ਤੁਸੀਂ ਉਹਦੀ ਜਗ੍ਹਾ 'ਤੇ ਨੋਨ ਸਟਿਕ ਕੜਾਹੀ ਵੀ ਲੈ ਸਕਦੇ ਹੋ। ਹੁਣ ਕੜਾਹੀ ਵਿੱਚ ਪਾਵਾਂਗੇ ਦੋ ਚਮਚ ਦੇਸੀ ਘਿਓ ਦੇ। ਦੇਸੀ ਘਿਓ ਜਦੋਂ ਮੈਲਟ ਹੋ ਗਿਆ ਸੀਗਾ, ਫਿਰ ਅਸੀਂ ਇਹਦੇ ਵਿੱਚ ਜੋ ਲੱਛੇ ਬਣਾਏ ਸੀ ਨਾ ਘੀਏ ਦੇ, ਉਹ ਸਾਰੇ ਲੱਛੇ ਅਸੀਂ ਘਿਓ ਦੇ ਵਿੱਚ ਪਾ ਦਵਾ ਪਾ ਦਿੱਤੇ ਸੀਗੇ। ਹੁਣ ਅਸੀਂ ਘੀਏ ਨੂੰ ਲਗਾਤਾਰ ਘਿਓ ਦੇ ਵਿੱਚ ਭੁੰਨਾਂਗੇ ਦੋ ਜਾਂ ਤਿੰਨ ਮਿੰਟ ਲਈ। ਘੀਏ ਨੂੰ ਭੁੰਨਣਾ ਬਹੁਤ ਜ਼ਰੂਰੀ ਹੈ, ਇਹਦਾ ਕੱਚਾਪਨ ਨਿਕਲ ਜਾਏਗਾ ਸਾਰਾ। ਘੀਏ ਨੂੰ ਅਸੀਂ ਦੇਸੀ ਘਿਓ ਦੇ ਵਿੱਚ ਦੋ ਤਿੰਨ ਮਿੰਟ ਲਈ ਭੁੰਨ ਲਿਆ ਸੀਗਾ ਤੇ ਹੁਣ ਅਸੀਂ ਘੀਏ ਨੂੰ ਢੱਕ ਕੇ ਰੱਖ ਦੇਵਾਂਗੇ ਪੰਜ ਸੱਤ ਮਿੰਟ ਲਈ, ਤਾਂ ਕਿ ਥੋੜ੍ਹਾ ਜਿਹਾ ਸੋਫਟ ਹੋ ਜਾਏਗਾ। ਇਹਦੇ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ ਪਾਉਣਾ। ਸੱਤ ਕੁ ਮਿੰਟ ਹੋ ਗਏ ਸੀ ਹੀ ਘੀਏ ਨੂੰ ਚੈੱਕ ਕਰ ਲੈਣੇ। ਘੀਆ ਤੁਸੀਂ ਦੇਖ ਸਕਦੇ ਹੋ, ਭੁੰਨ ਵੀ ਗਿਆ ਸੀ ਔਰ ਘੀਆ ਥੋੜ੍ਹਾ ਸੋਫਟ ਵੀ ਹੋ ਗਿਆ ਸੀ। ਹੁਣ ਅਸੀਂ ਇਹ 'ਚ ਪਾਵਾਂਗੇ ਦੁੱਧ। ਇਹ 'ਚ ਮੈਂ ਢਾਈ ਸੌ ਗ੍ਰਾਮ ਪਾਇਆ ਫੁੱਲ ਫੈਟ ਦੁੱਧ। ਇਹ 'ਚ ਫੁੱਲ ਫੈਟ ਦੁੱਧ ਦਾ ਹੀ ਇਸਤੇਮਾਲ ਕਰਨਾ। ਫੁੱਲ ਫੈਟ ਦੁੱਧ ਪਾ ਕੇ ਨਾਲ ਹੀ 'ਚ ਅਸੀਂ ਪਾਤਾ ਸੀ ਮਿੱਠਾ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜ਼ਿਆਦਾ ਘੱਟ ਜੋ ਤੁਸੀਂ ਖਾਣਾ ਪਸੰਦ ਕਰਦੇ ਹੋ। ਮੈਂ 'ਚ ਡੇਢ ਸੌ ਗ੍ਰਾਮ ਪਾਇਆ ਮਿੱਠਾ। ਉਹਨੂੰ ਪਾ ਕੇ ਚੰਗੀ ਤਰ੍ਹਾਂ ਹੀ ਇਹਨੂੰ ਪਹਿਲੇ ਮਿਕਸ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਨਾਲ ਹੁਣ ਅਸੀਂ ਕੜਾਈ ਨੂੰ ਢੱਕ ਕੇ ਰੱਖ ਦੇਵਾਂਗੇ ਅੱਠ ਦਸ ਮਿੰਟ ਲਈ, ਤਾਂ ਕਿ ਇਹ ਦੁੱਧ ਦੇ ਵਿੱਚ ਜੇ ਸਾਡੀ ਬਰ ਘੀਆ ਨਾ ਚੰਗੀ ਤਰ੍ਹਾਂ ਸੋਫਟ ਹੋ ਜਾਏਗਾ। ਇਹ 'ਚ ਅਸੀਂ ਪਾਣੀ ਦਾ ਬਿਲਕੁਲ ਵੀ ਇਸਤੇਮਾਲ ਨਹੀਂ ਕਰਨਾ। ਕਿ ਗੈਸ ਨੂੰ ਲੋ ਟੂ ਮੀਡੀਅਮ ਮੈਂ ਰੱਖਿਆ, ਵਿੱਚ ਹਾਈ ਵੀ ਕਰਨਾ ਪਏਗਾ ਅਤੇ ਹਾਈ ਵੀ ਹੀ ਕਰਾਂਗੇ ਵਿੱਚ। ਹੁਣ ਤੁਸੀਂ ਦੇਖ ਸਕਦੇ ਹੋ ਅੱਠ ਕੁ ਮਿੰਟ ਹੋ ਗਏ ਸੀਗੇ ਅਤੇ ਘੀਏ ਨਾ ਸਾਰਾ ਪਾਣੀ ਪੀ ਲਿਆ ਸੀਗਾ। ਇਹ ਘੀਆ ਸੁੱਕ ਗਿਆ ਸੀ ਸਾਰਾ ਪਾਣੀ, ਜਿੰਨਾ ਪਾਣੀ ਸੀ ਇਹਦੇ ਵਿੱਚ। ਹੁਣ ਇਹ 'ਚ ਪਾ ਦਾਂਗੇ ਨਾਰੀਅਲ ਦਾ ਬੁਰਾਦਾ। ਇਹ 'ਚ ਮੈਂ ਪੰਜਾਹ ਗ੍ਰਾਮ ਪਾਇਆ ਨਾਰੀਅਲ ਦਾ ਬੁਰਾਦਾ। ਨਾਰੀਅਲ ਦਾ ਬੁਰਾਦਾ ਪਾਉਣ ਨਾਲ ਕੀ ਹੋਵੇਗਾ ਕਿ ਜੋ ਜੋ ਬਰਫੀ ਬਣਾ ਕੇ ਤਿਆਰ ਕਰ ਰਹੇ ਨਾ, ਇਹਨੂੰ ਹੀ ਇੱਕ ਮਹੀਨੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਆ, ਇਹ ਜਲਦੀ ਨਾ ਖਰਾਬ ਨਹੀਂ ਹੋਵੇਗੀ। ਇਸ ਲਈ ਇਹ 'ਚ ਪੰਜਾਹ ਗ੍ਰਾਮ ਪਾ ਦਿੱਤਾ ਸੀ ਨਾਰੀਅਲ ਦਾ ਬੁਰਾਦਾ। ਇਹਨੂੰ ਹੁਣ ਚੰਗੀ ਤਰ੍ਹਾਂ ਘੀਏ ਵਿੱਚ ਅਸੀਂ ਮਿਕਸ ਕਰ ਲਿਆ। ਹੁਣ ਇਹਦੇ ਵਿੱਚ ਅਸੀਂ ਪਾ ਦੇਵਾਂਗੇ ਡਰਾਈ ਫਰੂਟਸ। ਜੋ ਮੈਂ ਥੋੜ੍ਹੇ ਡਰਾਈ ਫਰੂਟ ਚੋਪ ਕਰ ਲਏ ਸੀ, ਬਦਾਮ ਅਤੇ ਕਾਜੂ, ਉਹਨੂੰ ਪਾ ਦਿੱਤਾ ਸੀ ਘੀਏ ਵਿੱਚ। ਇਹ ਆਪਸ਼ਨਲ ਹੈ, ਤੁਸੀਂ ਨਹੀਂ ਪਾਉਣਾ ਚਾਹੁੰਦੇ ਸਕਿਪ ਵੀ ਕਰ ਸਕਦੇ ਹੋ। ਨਾਲ ਹੀ 'ਚ ਪਾ ਦਿੱਤਾ ਛੋਟੀ ਚਮਚ ਇੱਕ ਹਰੀ ਇਲਾਚੀ ਪੀਸੀ ਹੋਈ। ਹਰੀ ਇਲਾਚੀ ਦੇ ਨਾਲ ਫਲੇਵਰ ਬਹੁਤ ਵਧੀਆ ਆਵੇਗਾ, ਇਸ ਲਈ ਇਸ 'ਚ ਹਰੀ ਇਲਾਚੀ ਪਾਈ ਸੀਗੀ। ਹੁਣ ਇਹਨੂੰ ਚੰਗੀ ਤਰ੍ਹਾਂ ਹੀ ਮਿਕਸ ਕਰਾਂਗੇ ਘੀਏ ਦੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰਕੇ ਹੁਣ ਅਸੀਂ ਇਹ 'ਚ ਪਾ ਦਿਆਂਗੇ ਮਿਲਕ ਪਾਊਡਰ। ਇਹ 'ਚ ਮੈਂ ਡੇਢ ਦੋ ਸੌ ਗ੍ਰਾਮ ਦੇ ਕਰੀਬ ਪਾਇਆ ਸੀਗਾ ਮਿਲਕ ਪਾਊਡਰ। ਜੇ ਮਿਲਕ ਪਾਊਡਰ ਮਾਵੇ ਦਾ ਕੰਮ ਕਰੇਗਾ, ਤੁਸੀਂ ਮਿਲਕ ਪਾਊਡਰ ਦੀ ਜਗ੍ਹਾ 'ਤੇ ਮਾਵਾ ਵੀ ਪਾ ਸਕਦੇ ਹੋ। ਇਸੀ ਸਟੇਜ 'ਤੇ ਫਿਰ ਤੁਸੀਂ ਪਾਉਣਾ ਦੋ ਸੌ ਗ੍ਰਾਮ ਦੇ ਕਰੀਬ ਮਾਵਾ। ਮਾਵਾ ਪਾ ਕੇ ਹੀ ਚੰਗੀ ਤਰ੍ਹਾਂ ਘੀਏ ਦੇ ਵਿੱਚ ਇਹਨੂੰ ਪਹਿਲੇ ਮਿਕਸ ਕਰਾਂਗੇ ਦੋ ਤਿੰਨ ਮਿੰਟ ਲਈ। ਇਹ ਬਰਫੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ। ਜੋ ਬੱਚੇ ਘੀਆ ਨਹੀਂ ਵੀ ਖਾਣਾ ਪਸੰਦ ਕਰਦੇ ਨਾ, ਉਹ ਵੀ ਇਹ ਬਰਫੀ ਨੂੰ ਸਾਰੀ ਚੱਟ ਕਰ ਜਾਣਗੇ। ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਮੈਂ ਇਹ 'ਚ ਪਾਤਾ ਸੀ ਇੱਕ ਚਮਚ ਦੇਸੀ ਘਿਓ ਦਾ। ਦੇਸੀ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੇਸੀ ਘਿਓ ਇਸ ਲਈ ਪਾਇਆ ਸੀਗਾ ਜੇ ਜੋ ਸਾਡਾ ਮਿਕਸਚਰ ਹੈ ਨਾ ਘੀਏ ਦਾ, ਇਹ ਕੜਾਈ ਨੂੰ ਜਲਦੀ ਨਾ ਛੱਡ ਦੇਵੇਗਾ। ਜੇ ਮੇਰੀ ਅੱਜ ਦੀ ਘੀਏ ਦੀ ਰੈਸਿਪੀ ਤੁਹਾਨੂੰ ਕਿੱਦਾਂ ਲੱਗੀ, ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋ ਨਾ, ਪਲੀਜ਼ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦੇਣਾ। ਜੇ ਮੇਰੇ ਚੈਨਲ 'ਤੇ ਨਵੇਂ ਤਾਂ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇੱਧਰ ਅਸੀਂ ਜਿੱਥੇ ਬਰਫੀ ਜਮਾਣੀ ਨਾ, ਅਸੀਂ ਬੋਕਸ ਤਿਆਰ ਕਰ ਲੈਂਦੇ ਹਾਂ। ਇਹ ਮੇਰਾ ਪਤੀਸੇ ਦਾ ਬੋਕਸ ਸੀਗਾ। ਇਹਦੇ 'ਤੇ ਹੁਣ ਰੱਖਾਂਗੇ ਬਟਰ ਪੇਪਰ। ਬਟਰ ਪੇਪਰ ਨੂੰ ਚੰਗੀ ਤਰ੍ਹਾਂ ਪਹਿਲੇ ਅਸੀਂ ਪੂਰੇ ਨੂੰ ਦੇਸੀ ਘਿਓ ਨਾਲ ਗਰੀਸ ਕਰ ਲਾਂਗੇ। ਉਹਦੇ ਨਾਲ ਕੀ ਹੋਏਗਾ, ਇਹ ਸਾਡੀ ਬਰਫੀ ਜਲਦੀ ਨਾ ਈਜ਼ਲੀ ਬਾਹਰ ਆ ਜਾਏਗੀ। ਇੱਧਰ ਸਾਡੀ ਬਰਫੀ ਬਣ ਕੇ ਤਿਆਰ ਹੋਈ, ਤੁਸੀਂ ਦੇਖ ਸਕਦੇ ਨੇ ਕੜਾਈ ਨੂੰ ਛੱਡ ਦਿੱਤਾ ਸੀਗਾ।
ਤੇ ਬਟਰ ਪੇਪਰ ਨੂੰ ਹੀ ਬਾਕਸ ਦੇ ਵਿੱਚ ਰੱਖ ਦਿੱਤਾ ਸੀ। ਉੱਤੇ ਉਹਨਾਂ ਨੇ ਜੋ ਵੀ ਬਰਫੀ ਦਾ ਮਿਕਸਚਰ ਸੀ ਨਾ, ਉਹ ਅਸੀਂ ਸਾਰਾ ਪਾ ਦਿੱਤਾ ਸੀਗਾ। ਉਹਨੂੰ ਚਮਚ ਚਮਚੇ ਨਾਲ ਚੰਗੀ ਤਰ੍ਹਾਂ ਹੀ ਚਾਰੋਂ ਤਰਫ ਸੈੱਟ ਕਰ ਦੇਵਾਂਗੇ, ਫੈਲਾ ਦੇਵਾਂਗੇ। ਸਾਰੇ ਮਿਕਸਚਰ ਨੂੰ ਮੈਂ ਸੈੱਟ ਕਰ ਦਿੱਤਾ ਸੀ। ਹੁਣ ਇਹ 'ਚ ਮੈਂ ਥੋੜ੍ਹਾ ਜਿਹਾ ਪਾਵਾਂਗੀ ਡਰਾਈ ਫਰੂਟਸ, ਇਹ ਵੀ ਆਪਸ਼ਨਲ ਹੈ। ਇਹਦੇ ਨਾਲ ਕੀ ਹੁੰਦਾ ਕਿ ਖਾਣ ਨੂੰ ਟੇਸਟੀ ਵੈਸੇ ਵੀ ਲੱਗੇਗੀ ਲੱਗੇਗੀ ਬਟ ਇਹਦੇ ਨਾਲ ਥੋੜ੍ਹਾ ਦੇਖਣ ਨੂੰ ਲੁੱਕ ਵਧੀਆ ਆਉਂਦਾ। ਨਹੀਂ ਵੀ ਪਾਓਗੇ ਤਾਂ ਵੀ ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ ਸਾਡੀ। ਹੁਣ ਇਹਨੂੰ ਵੀ ਹਲਕਾ ਹਲਕਾ ਹੀ ਚਮਚੇ ਨਾਲ ਸੈੱਟ ਕਰ ਦੇਵਾਂਗੇ, ਦਬਾ ਦੇਵਾਂਗੇ। ਹੁਣ ਉੱਤੇ ਅਸੀਂ ਪਾ ਲਗਾ ਦੇਵਾਂਗੇ ਥੋੜ੍ਹਾ ਜਿਹਾ ਚਾਂਦੀ ਦਾ ਵਰਕ। ਇਹ ਵੀ ਆਪਸ਼ਨਲ ਹੈ, ਅਗਰ ਤੁਸੀਂ ਨਹੀਂ ਵੀ ਲਗਾਉਣਾ ਚਾਹੁੰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਮੇਰੇ ਕੋਲ ਸੀ, ਇਸ ਲਈ ਮੈਂ ਲਗਾ ਦਿੱਤਾ। ਇਹ ਬਰਫੀ ਵਿੱਚ ਅਸੀਂ ਕੋਈ ਕਲਰ ਵਗੈਰਾ ਦਾ ਇਸਤੇਮਾਲ ਨਹੀਂ ਕੀਤਾ। ਤੁਸੀਂ ਚਾਹੋ ਉਹਦੇ 'ਚ ਗ੍ਰੀਨ ਕਲਰ ਦਾ ਫੂਡ ਕਲਰ ਵੀ ਪਾ ਸਕਦੇ ਹੋ, ਬਟ ਮੈਂ ਨਹੀਂ ਪਾਇਆ। ਤੁਸੀਂ ਦੇਖ ਸਕਦੇ ਸਾਡੀ ਬਰਫੀ ਸੈੱਟ ਹੈ। ਹੁਣ ਅਸੀਂ ਇਹਨੂੰ ਰੱਖ ਦਾਂਗੇ ਫਰਿੱਜ ਦੇ ਵਿੱਚ ਡੇਢ ਦੋ ਘੰਟੇ ਲਈ, ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਏਗੀ। ਦੋ ਘੰਟੇ ਬਾਅਦ ਮੈਂ ਬਰਫੀ ਨੂੰ ਫਰਿੱਜ ਚੋਂ ਕੱਢ ਕੇ ਲੈ ਆਈ ਸੀ। ਬਰਫੀ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋ ਚੁੱਕੀ ਸੀ। ਹੁਣ ਅਸੀਂ ਆਰਾਮ ਨਾਲ ਬਟਰ ਪੇਪਰ ਨੂੰ ਕੱਢ ਲਵਾਂਗੇ ਤੇ ਬਹੁਤ ਈਜ਼ੀਲੀ ਇਹ ਬਟਰ ਪੇਪਰ ਨਿਕਲ ਵੀ ਗਿਆ ਸੀਗਾ, ਕਿਉਂਕਿ ਦੇਸੀ ਘਿਓ ਲਗਾਇਆ ਸੀ ਤੇ ਵਧੀਆ ਆਰਾਮ ਨਾਲ ਨਿਕਲ ਗਿਆ ਸੀਗਾ। ਤੇ ਬਰਫੀ ਤੋਂ ਹੀ ਬਟਰ ਪੇਪਰ ਆਰਾਮ ਨਾਲ ਨਿਕਲ ਗਿਆ ਸੀਗਾ ਤੇ ਬਰਫੀ ਬਹੁਤ ਵਧੀਆ ਤਰੀਕੇ ਨਾਲ ਸੈੱਟ ਹੋਈ ਸੀ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਬਰਫੀ ਨੂੰ ਆਪਣੇ ਮਨ ਚਾਹੇ ਪੀਸ ਵਿੱਚ ਤੁਸੀਂ ਕੱਟ ਸਕਦੇ ਹੋ, ਵੱਡੇ ਛੋਟੇ ਜੋ ਤੁਸੀਂ ਪੀਸ ਵਿੱਚ ਕੱਟਣਾ ਚਾਹੁੰਦੇ ਹੋ, ਤੁਸੀਂ ਉਸ ਪੀਸ ਵਿੱਚ ਬਰਫੀ ਨੂੰ ਕੱਟ ਸਕਦੇ ਹੋ। ਖਾ ਕੇ ਕੋਈ ਕਹਿ ਨਹੀਂ ਸਕਦਾ ਕਿ ਜੇ ਅਸੀਂ ਘੀਏ ਤੋਂ ਬਣਾ ਕੇ ਤਿਆਰ ਕੀਤੀ ਸੀ। ਮੇਰੇ ਬੱਚਿਆਂ ਨੂੰ ਪਤਾ ਵੀ ਨਹੀਂ ਲੱਗਾ ਕਿ ਮੈਂ ਘੀਏ ਤੋਂ ਬਰਫੀ ਬਣਾ ਕੇ ਤਿਆਰ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਇਹ ਪੀਸ ਆਰਾਮ ਨਾਲ ਨਿਕਲ ਗਿਆ ਸੀਗਾ। ਹੁਣ ਅਸੀਂ ਇਹਨੂੰ ਕਰ ਲੈਂਦੇ ਹਾਂ ਪਲੇਟਿੰਗ। ਜੇ ਤੁਸੀਂ ਇਹ ਘੀਏ ਦੀ ਬਰਫੀ ਨਹੀਂ ਬਣਾਈ ਤਾਂ ਇੱਕ ਵਾਰ ਜ਼ਰੂਰ ਟਰਾਈ ਕਰਨਾ, ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਹੈ। ਸਿਰਫ ਘੀਏ ਤੋਂ ਹੀ ਬਣ ਕੇ ਤਿਆਰ ਹੁੰਦੀ ਹੈ ਬਰਫੀ। ਦੇਖਣ ਨੂੰ ਵੀ ਬਹੁਤ ਵਧੀਆ ਲੱਗ ਰਹੀ ਹੈ ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਸੀ। ਮੈਂ ਤੁਹਾਨੂੰ ਇੱਕ ਪੀਸ ਤੋੜ ਕੇ ਵੀ ਦਿਖਾ ਦਿੰਦੀ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਫਟ ਬਣ ਕੇ ਤਿਆਰ ਹੋਈ ਹੈ। ਮੇਰੇ ਬੱਚਿਆਂ ਨੂੰ ਤਾਂ ਬਹੁਤ ਜ਼ਿਆਦਾ ਪਸੰਦ ਆਈ, ਤੁਹਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਵੇਗੀ। ਤੁਸੀਂ ਇੱਕ ਵਾਰੀ ਬਣਾ ਕੇ ਆਪਣੇ ਬੱਚਿਆਂ ਨੂੰ ਖਵਾਓ ਜ਼ਰੂਰ। ਲੋ ਜੀ, ਸਾਡੀ ਬਰਫੀ ਬਣ ਗਈ ਹੈ। ਕਾਸ਼ ਮੈਂ ਤੁਹਾਨੂੰ ਸਾਰਿਆਂ ਨੂੰ ਟੇਸਟ ਕਰਵਾ ਸਕਦੀ ਤੇ ਜ਼ਰੂਰ ਕਰਵਾਉਂਦੀ। ਮੈਂ ਟੇਸਟ ਕੀਤੀ ਸੀ, ਬਹੁਤ ਵਧੀਆ ਬਣ ਕੇ ਤਿਆਰ ਹੋਈ ਸੀਗੀ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। Take care, bye bye. ਹੁਣ ਮੈਨੂੰ ਦਿਓ ਇਜਾਜ਼ਤ, ਬਾਏ ਬਾਏ।